ਹਾਂ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਹੋਏ ਆ ਜਿਹੜਾ ਆਪਾਂ ਲਸਣ ਲਾਇਆ ਸੀਗਾ ਨਾ, ਉਹਦੀ ਗਡਾਈ ਗਡੂਈ ਤੇ ਇਹਦੇ ਵਿੱਚੋਂ ਕੱਖ ਕੁੱਖ ਕੱਢਦੀ ਹੈ। ਟੀਮ ਦੇਖੋ ਆਪਣੀ ਕਿੰਨੀ ਆਈ ਹੋਈ ਆ। ਇੱਕ ਟੀਮ ਮੈਂਬਰ ਆਪਣਾ ਉਹ ਬੈਠਾ, ਇੱਕ ਇੱਧਰ ਸਿਟੀਜ਼ਨ ਤੇ ਆ ਵੀ ਸਿਟੀਜ਼ਨ। ਤੇ ਇੱਧਰ ਅਸੀਂ ਨਜ਼ਾਰੇ ਦੇ ਨਾਲ ਲੱਗੇ ਹੁੰਦੇ ਹਾਂ ਕੱਖ ਪੱਟਣ ਤੇ ਅਸੀਂ ਹੌਲੀ ਹੌਲੀ ਆਪਣਾ ਕੱਖ ਕੁੱਖ ਪੱਟ ਲੈਂਦੇ ਹਾਂ, ਲਸਣ ਦੀ ਤਸੱਲੀ ਕਰਾਉਂਦੇ ਹਾਂ। ਪਰ ਲਸਣ ਦੀ ਤਸੱਲੀ ਜਿਹੜੀ ਸਾਡੇ ਵੱਲੋਂ ਉਹ ਪੂਰੀ ਸੀ, ਪਰ ਇੱਧਰ ਲਸਣ ਖਤਮ ਹੀ ਹੋ ਚੁੱਕਿਆ ਸੀਗਾ। ਚਲੋ ਇਹਨੂੰ ਛੱਡੋ, ਆਲਾ ਦੁਆਲਾ ਦੇਖਦੇ ਹਾਂ ਤੇ ਅਸੀਂ ਫਿਰ ਥੱਲੇ ਉਤਰਦੇ ਹਾਂ, ਅਰਮਾਨ ਨੂੰ ਦੇਖਦੇ ਹਾਂ ਤੇ ਅਰਮਾਨ ਸਾਈਕਲ ਚੱਕ ਕੇ ਗਾਇਬ। ਅਸੀਂ ਰੋਕਦੇ ਹਾਂ ਇਹਨੂੰ ਵੀ ਰੁਕ ਜਾ ਤੂੰ, ਪਰ ਇਹ ਰੁਕਦਾ ਨਹੀਂ। ਤੇ ਅੱਗੇ ਦੇਖੋ ਫਿਰ ਹੁੰਦਾ ਕੀ ਹੈ ਇਹਦੇ ਨਾਲ, ਫਿਰ ਪਤਾ ਲੱਗੂਗਾ।
रुको जरा, सबर करो, बोला धक्का मुक्की नहीं करने का।
ਹਾਂਜੀ ਬਾਈ, ਅਸੀਂ ਗਏ ਤੇ ਲਸਣ ਦੀ ਗਡਾਈ ਕਰਨ ਤੇ ਗਡਾਈ ਕਰਦੇ ਕਰਦੇ ਨਵਾਂ ਹੀ ਅਸੀਂ ਕਾਂਡ ਕਰ ਲਿਆਂਦਾ ਉੱਥੇ। ਪੱਟੀਆਂ ਪੁੱਟੀਆਂ ਚੱਲ ਰਹੀਆਂ ਇੱਥੇ ਹੁਣ, ਸੱਟਾਂ ਸੁੱਟਾਂ ਐਨ ਨਜ਼ਾਰੇ ਨਾਲ ਲਵਾ ਕੇ ਬੈਠੇ ਆ।
ਹੋਰ ਕੀ।
देखा आपने लापरवाही का नतीजा है।
ਅਸੀਂ ਨਾ ਬਾਈ ਹੁਣ ਆਪਰੇਸ਼ਨ ਕਰਕੇ ਹਟੇ ਆ ਆਪਣਾ। ਆਪਣੇ ਵੱਲੋਂ ਤਾਂ ਅਸੀਂ ਆਪਰੇਸ਼ਨ ਹੀ ਕੀਤਾ। ਇਹ ਚੈੱਕ ਕਰੋ ਥੋੜਾ। ਓਰੇ ਬਾਬਾ! ਕਿੱਦਾਂ ਲੱਗਿਆ ਇਹ ਵਿੱਚ? ਜਿਵੇਂ ਬਾਈ ਅਸੀਂ ਇੱਥੇ ਟੇਪਾ ਲਾ ਕੇ ਨਾ ਰੰਗ ਕੀਤਾ ਤਾ, ਉਹੀ ਸਟਾਈਲ ਇੱਥੇ ਬਣਾਤਾ ਇਹਨੇ।
ਇੱਧਰ, ਇੱਧਰ ਦੇਖੀ, ਉੱਧਰ
ਐਦੀ ਸਟਾਈਲ ਇਹਦੇ 'ਤੇ ਬਣਾਤਾ ਸੀ। ਵਧੀਆ ਬਣਿਆ।
ਨਹੀਂ, ਰਾਤ ਨੂੰ ਸੋਣਾ ਚਾਦਰ ਲੱਗੂਗੀ ਯਾਰ, ਔਖਾ ਹੋਊਗਾ।
ਅਸੀਂ ਤਾਂ ਇਹਨੂੰ ਐ ਕਿਹਾ ਸੀ ਵੀ ਐ ਪੱਟੀਆਂ ਲਪੇਟ ਦਿੰਦੇ ਆ ਉਹਦੇ ਤੇ, ਐ ਆਲੇ
ਹਾਂ, ਮੈਂ ਅੱਖ ਤੇ ਲਪੇਟ।
ਤੇ ਸਾਡੇ ਕੋਲ
ਜਵਾਨ ਮੂਵੀ ਬਣ ਜਾਣੀ।
ਆਹੀ ਜੁਗਾੜ ਬਣਿਆ ਸਾਡੇ ਕੋਲ, ਅਸੀਂ ਉਹ ਬਣਾਤਾ ਹੁਣ।
ਨਹੀਂ, ਸਵੇਰ ਨੂੰ ਜਵਾਨ ਮੂਵੀ।